ਕਾਂਗਰਸੀਆਂ ਨੇ ਲੁੱਟਿਆ ਇਹ ਆਮ ਆਦਮੀ ਵੀ ਲੁੱਟ ਰਹੀ ਹੈ ਤੇ ਹੁਣ ਲੋਕਾਂ ਦੇ ਹੱਥ ਖੜੇ ਹੋ ਗਏ ਕਿ ਹੁਣ ਇਹ ਲੁੱਟ ਅਸੀਂ ਬੰਦ ਕਰਨੀ ਹੈ ਗੱਲਾਂ ਦਾ ਕੜਾ ਬਣਾਉਂਦਾ ਹੈ ਭਗਵੰਤਪານ ਉਹ ਇਹਦੀ ਧੀ ਨਹੀਂ ਸਾਰਿਆਂ ਦੇ ਸਾਹਮਣੇ ਰੱਖਦਾ ਕਿ ਜਿਹੜਾ ਆਪ ਦੇ ਬੱਚਿਆਂ ਦਾ ਨਹੀਂ ਹੋ ਸਕਦਾ ਜੀ ਬੱਚੇ ਤਾਂ ਵਿਗਾਨੇ ਹੁੰਦੇ ਨਹੀਂ ਤੁਸੀਂ ਡਾਈਵੋਰਸ ਘਰਵਾਲੀ ਤੋਂ ਲੈ ਸਕਦੇ ਹੋ ਲੇਕਿਨ ਬੱਚਿਆਂ ਨਾਲ ਤਾਂ ਡਾਈਵੋਰਸ ਇਨਸਾਨ ਦਾ ਹੋ ਹੀ ਨਹੀਂ ਸਕਦਾ ਪਿਓ ਦਾ ਨਾ ਜੀ ਲੋਕਾਂ ਨੇ ਤਿੰਨਾਂ ਪਾਰਟੀਆਂ ਨੂੰ ਦੇਖ ਲਿਆ ਤੇ ਇਸ ਕੱਲ ਨੂੰ ਚੰਗੀ ਤਰ੍ਹਾਂ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਵੇਂ ਸੋਚੀ ਸਮਝੀ ਸਾਜ਼ਿਸ਼ ਰਚੀ ਗਈ ਉਸ ਸਾਜ਼ਿਸ਼ ਦੇ ਤਹਿਤ ਇਸ ਸਰਮੌਰ ਪਾਰਟੀ ਲੋਕਪ੍ਰੀਅਨ ਨੇਤਾ ਸਰ ਬਾਦਲ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਪੰਜਾਬ ਵਾਸਤੇ ਕੁਰਬਾਨ ਕੀਤੀ ਉਹਨਾਂ ਦੇ ਖਿਲਾਫ ਮਨਾਚੇ ਕਿਵੇਂ ਨਫਰਤ ਭਰੀ ਗਈ ਤੇ ਇਹਨਾਂ 8 ਸਾਲਾਂ 'ਚ ਲੋਕੀ ਸਾਰਾ ਕੁਝ ਦੇਖ ਚੁੱਕੇ ਨੇ ਸਮਝ ਚੁੱਕੇ ਨੇ ਕਿ ਸੱਤਾ ਦੀ ਲਾਲਚ ਵਾਸਤੇ ਝੂਠੀ ਸੋਹਾਂ ਝੂਠੇ ਲਾਰੇ ਝੂਠੇ ਵਾਅਦੇ ਕਰਕੇ ਇਹਨਾਂ ਨੇ ਪੰਜਾਬ ਨੂੰ ਕੱਲੇ ਲੁੱਟਿਆ ਹੈਗਾ ਤੇ ਕਾਂਗਰਸੀਆਂ ਨੇ ਲੁੱਟਿਆ ਇਹ ਆਮ ਆਦਮੀ ਵੀ ਲੁੱਟ ਰਹੀ ਹੈ ਤੇ ਹੁਣ ਲੋਕਾਂ ਦੇ ਹੱਥ ਖੜੇ ਹੋ ਗਏ ਕਿ ਹੁਣ ਇਹ ਲੁੱਟ ਅਸੀਂ ਬੰਦ ਕਰਨੀ ਹੈ ਤੇ ਪੰਜਾਬ ਦੇ ਖਿਲਾਫ ਇਹਨਾਂ ਤਾਕਤਾਂ ਦੇ ਖਿਲਾਫ ਅਸੀਂ ਲੜਨਾ ਹੈ ਜਿਹਦੇ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਤਕੜੇ ਹੋ ਕੇ ਸਾਰੇ ਗਿਲੇ ਸ਼ਿਕਵੇ ਛੱਡ ਕੇ ਇਹਨਾਂ ਦੇ ਝੂਠ ਨੂੰ ਛੱਡ ਕੇ ਇਹਨਾਂ ਦੇ ਮੱਕੜ ਜਾਲ ਜਿਹੜੇ ਗੱਲਾਂ ਦਾ ਕੜਾ ਬਣਾਉਂਦਾ ਹੈ ਭਗਵੰਤ ਮਾਨ ਉਹ ਇਹਦੀ ਧੀ ਨਹੀਂ ਸਾਰਿਆਂ ਦੇ ਸਾਹਮਣੇ ਰੱਖਦਾ ਕਿ ਜਿਹੜਾ ਆਪ ਦੇ ਬੱਚਿਆਂ ਦਾ ਨਹੀਂ ਹੋ ਸਕਦਾ ਜੀ ਬੱਚੇ ਤਾਂ ਛੱਡਾਨੇ ਹੁੰਦੇ ਨਹੀਂ ਤੁਸੀਂ ਡਾਈਵੋਰਸ ਘਰਵਾਲੀ ਤੋਂ ਲੈ ਸਕਦੇ ਹੋ ਲੇਕਿਨ ਬੱਚਿਆਂ ਨਾਲ ਤਾਂ ਡਾਈਵੋਰਸ ਇਨਸਾਨ ਦਾ ਹੋ ਹੀ ਨਹੀਂ ਸਕਦਾ ਪਿਓ ਦਾ ਨਾ ਜੀ ਤੇ ਜੇ ਧੀ ਨੇ ਜਗ ਜਾਹਿਰ ਕਰਦਾ ਕਿ ਆਪਣਾ ਮੇਰਾ ਪਿਓ ਕੇ ਹੋ ਚਾਹ ਪੰਜਾਬ ਵਾਲੇ ਜਾਗ ਜਾਓ ਫਿਰ ਬੇਨਤੀ ਕਰਦੀਆਂ ਸਾਰੀ ਪੰਜਾਬੀਓ ਆਪਣੇ ਅੱਖਾਂ 'ਚ ਜਿਹੜੀ ਪੱਟੀਆਂ ਪਾਈ ਹੋਈਆਂ ਨੇ ਇਹਦੇ ਮੱਕੜ ਜਾਲ ਗੱਲਾਂ ਵਾਲਾਂ ਤੋਂ ਤੁਸੀਂ ਹੁਣ ਧਿਆਨ ਪਟਕਾਉਣ ਦਾ ਸਮਾਂ ਖਤਮ ਹੋਇਆ ਅਸਲੀਅਤ ਨੂੰ ਪਹਿਚਾਣ ਲਓ ਇਹਦੇ ਘਰਾਂ ਦੀ ਘਰਵਾਲਿਆਂ ਦੀ ਗੱਲ ਸੁਣ ਲਓ ਤੇ ਇਸ ਬੰਦੇ ਦਾ ਇਹਨਾਂ ਪਾਰਟੀਆਂ ਦਾ ਇਹਨਾਂ ਦਾ ਪੱਲਾ ਛੱਡੋ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਜੀ ਪੰਜਾਬ